ਜੇਕਰ ਤੁਸੀਂ ਇਹ ਵੀਡੀਓ ਲਾਸਟ ਤੱਕ ਦੇਖ ਲਈ ਤਾਂ ਤੁਸੀਂ ਕਦੀ ਵੀ ਇਹੋ ਜਿਹੇ ਦੇਸ਼ਾਂ ਵਿੱਚ ਜਾਣਾ ਬਿਲਕੁਲ ਵੀ ਪਸੰਦ ਨਹੀਂ ਕਰੋਗੇ, ਕਿਉਂਕਿ ਜ਼ਿਆਦਾਤਰ ਹਿੰਦੂ ਅਤੇ ਮੁਸਲਮ ਨੂੰ ਇੱਥੇ ਬਹੁਤ ਵੱਡਾ ਟਾਰਗੇਟ ਮੰਨਿਆ ਜਾਂਦਾ ਹੈ। ਹਜੇ ਫਿਰ ਵੀ ਸਿੱਖਾਂ ਦੀ ਕਿਤੇ ਨਾ ਕਿਤੇ ਇੱਥੇ ਇੱਜ਼ਤ ਕੀਤੀ ਜਾ ਰਹੀ ਹੈ, ਪਰ ਕਈ ਜਗ੍ਹਾ ਤੇ ਸਿੱਖਾਂ ਨੂੰ ਵੀ ਬਹੁਤ ਬੁਰਾ ਕਿਹਾ ਜਾ ਰਿਹਾ ਹੈ। ਤੇ ਦੋਸਤੋ, ਇੱਕ ਮੈਨੂੰ ਫੋਨ ਆਇਆ, ਮੈਂ ਉਸ ਕੰਟਰੀ ਦਾ ਨਾਂ ਨਹੀਂ ਲੈ ਸਕਦਾ। ਉੱਥੇ ਇੱਕ ਗੋਰੇ ਨੇ ਇੰਡੀਅਨ ਨੂੰ ਕਿਹਾ, ਜੋ ਕਿ ਸਿੱਖ ਸਰਦਾਰ ਸੀਗਾ, ਉਹਨੂੰ ਕਹਿੰਦਾ ਵੀ ਤੁਹਾਡੇ ਤਾਂ, ਇੰਗਲਿਸ਼ ਦੇ ਵਿੱਚ ਉਹਨੇ ਬੋਲ ਕੇ ਮੈਨੂੰ ਦੱਸਿਆ ਵੀ ਤੁਹਾਡੇ ਤਾਂ ਕੱਛਾਂ ਦੇ ਵਿੱਚ ਦੀ ਮੁਸ਼ਕ ਆਉਂਦਾ, ਤੁਹਾਡੀ ਦਾੜ੍ਹੀ ਦੇ ਵਿੱਚ ਦੀ ਮੁਸ਼ਕ ਆਉਂਦਾ, ਤੁਸੀਂ ਦੋ ਦੋ ਤਿੰਨ ਤਿੰਨ ਦਿਨ ਨਹਾਉਂਦੇ ਨਹੀਂ, ਇਸ ਕਰਕੇ ਅਸੀਂ ਤੁਹਾਨੂੰ ਚੰਗਾ ਨਹੀਂ ਸਮਝਦੇ। ਜਾਂ ਤਾਂ ਤੁਸੀਂ ਪਹਿਲਾਂ ਕੇਸ ਲਵਾਓ, ਦਾੜ੍ਹੀ ਕਟਾਓ, ਫਿਰ ਇੱਥੇ ਤੁਸੀਂ ਆਣ ਕੇ ਸਾਡੇ ਕੋਲੇ ਜੌਬ ਕਰ ਸਕਦੇ ਹੋ। ਫਿਰ ਵੀ ਆਪਾਂ ਕੀ ਕਰਦੇ ਹਾਂ ਵੀ ਆਪਾਂ ਬਾਹਰ ਨੂੰ ਭੱਜਦੇ ਹਾਂ, ਕਿਉਂਕਿ ਬਾਹਰ ਫਿਊਚਰ ਸਿਕਿਉਰ ਆ, ਬਾਹਰ ਫਿਊਚਰ ਸਿਕਿਉਰ ਆ। ਪਰ ਆਉਣ ਵਾਲੇ ਸਮੇਂ ਵਿੱਚ ਮੈਨੂੰ ਨਹੀਂ ਲੱਗਦਾ ਵੀ ਬਾਹਰ ਕੋਈ ਰਹਿ ਜਾਊਗਾ, ਜਿਵੇਂ ਕਿ ਆਪਣੇ ਨਾਲ ਹੁਣ ਦੱਖਣੀ ਕੋਰੀਆ ਤੇ ਮਾਲਦੀਵ ਨੇ ਕੀਤੀ ਆ। ਹੁਣ ਤੁਸੀਂ ਦੇਖਿਆ ਕਿ ਪਿਛਲੇ ਕੁਝ ਚਿਰ ਤੋਂ ਮਾਲਦੀਵ ਅਤੇ ਦੱਖਣੀ ਕੋਰੀਆ ਵਿੱਚ ਇੰਡੀਆ ਨੂੰ ਬਿਲਕੁਲ ਹੀ ਬੈਨ ਕਰ ਦਿੱਤਾ ਗਿਆ ਹੈ, ਇੰਡੀਆ ਅਤੇ ਪਾਕਿਸਤਾਨ ਨੂੰ। ਅੱਜ ਮੈਂ ਤੁਹਾਨੂੰ ਕੁਝ ਘਟਨਾਵਾਂ ਦਿਖਾਉਣਾ ਜਿਨ੍ਹਾਂ ਨੂੰ ਦੇਖ ਕੇ ਤੁਸੀਂ ਹੱਕੇ ਬੱਕੇ ਰਹਿ ਜਾਓਗੇ ਤੇ ਤੁਹਾਨੂੰ ਆਪਣੀ ਸੈਲਫ ਰਿਸਪੈਕਟ ਕਿਤੇ ਨਾ ਕਿਤੇ ਚੰਗੀ ਲੱਗਣ ਲੱਗ ਜਾਵੇਗੀ। ਤੇ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੋਸਤੋ, ਮੰਨ ਲਓ ਤੁਸੀਂ ਦੱਖਣੀ ਕੋਰੀਆ ਦੇ ਵਿੱਚ ਕਿਸੇ ਸ਼ਾਪ ਤੇ ਗਏ ਚਲੇ ਹੋ, ਉੱਥੇ ਜੇਕਰ ਤੁਹਾਨੂੰ ਕੋਈ ਕੋਟ ਪਸੰਦ ਆ ਗਿਆ ਤੇ ਕੋਟ ਨੂੰ ਤੁਸੀਂ ਹੱਥ ਲਾ ਕੇ ਚੈੱਕ ਤਾਂ ਕਰੋਗੇ ਵੀ ਕਿੱਦਾਂ ਕਿਵੇਂ ਕੱਪੜਾ, ਹਨਾ। ਉਸ ਤੋਂ ਬਾਅਦ ਉੱਥੋਂ ਦਾ ਓਨਰ ਭੱਜ ਕੇ ਆਵੇ ਤਾਂ ਉਹਨੂੰ ਸਾਫ਼ ਕਰਨ ਲੱਗ ਜਾਵੇ, ਤਾਂ ਤੁਹਾਡੇ ਮਨ ਤੇ ਕੀ ਬੀਤੇਗੀ?
When we go for shopping, when we take look at the dresses and all, then they be like, they come very fast, like they'll be sitting and relaxing. They just come dash out and they're like, "Dusted. <sighs> Okay, I'm not buying."
ਹੁਣ ਮੈਂ ਤੁਹਾਨੂੰ ਇੱਕ ਸਿਚੁਏਸ਼ਨ ਹੋਰ ਦਿੰਨਾ। ਬਾਈ ਦੀ ਵੇ, ਤੁਸੀਂ ਇੱਕ ਪਾਰਕ ਦੇ ਵਿੱਚ ਗਏ ਚਲੇ ਹੋ, ਇੱਕ ਲੜਕੀ ਇੱਕ ਪਾਰਕ ਦੇ ਵਿੱਚ ਗਈ ਚਲੀ, ਉੱਥੇ ਜਾ ਕੇ ਉਹ ਕੋਰੀਅਨ, ਕਿਉਂਕਿ ਇੱਕ ਸੀਟ ਵੱਡੀ ਸਾਰੀ ਸੀਟ ਹੁੰਦੀ ਹੈ ਤੇ ਉੱਥੇ ਕੁਝ ਕੋਰੀਅਨ ਬੈਠੇ ਤੇ ਉਹਨਾਂ ਦੇ ਨਾਲ ਉਹ ਜਾ ਕੇ ਬਹਿ ਗਈ। ਜਦੋਂ ਉਹ ਇੰਡੀਅਨ ਲੜਕੀ ਬੈਠੀ, ਕੋਰੀਅਨ ਨਾਲ ਦੀ ਨਾਲ ਉੱਠ ਕੇ ਅਦਰ ਸੀਟ ਤੇ ਗਏ ਚਲੀ। ਤਾਂ ਤੁਸੀਂ ਸੋਚੋ ਵੀ ਤੁਹਾਡੇ ਨਾਲ ਇਦਾਂ ਹੋਵੇ ਤਾਂ ਤੁਸੀਂ ਕੀ ਕਰੋਗੇ?
Racism in Korea?
In case I get on the subway, I sit somewhere, person besides me will get up and go sit somewhere. And it has happened to me so many times that now I'm
ਪਰ ਫਿਰ ਵੀ ਆਪਾਂ ਲੋਕ ਯਾਰ ਹਜੇ ਵੀ ਆਪਾਂ ਕਹਿੰਦੇ ਵੀ ਬਾਹਰ ਜਾਣਾ, ਬਾਹਰ ਜਾਣਾ, ਬਾਹਰ ਜਾਣਾ। ਇਦੂੰ ਵੱਡੀ ਸ਼ਰਮਿੰਦਗੀ ਕੀ ਹੋਵੇਗੀ? ਹੁਣ ਪਿੱਛੇ ਜਿਹੇ ਮਾਲਦੀਵ ਨੇ ਪਤਾ ਨਹੀਂ ਕੀ ਕਾਰਨ ਆ, ਕੋਈ ਪੋਲਿਟਿਕਸ ਕਾਰਨ ਕਰਕੇ ਉਹਨਾਂ ਨੇ ਇੰਡੀਆ ਨੂੰ ਬੈਨ ਹੀ ਕਰ ਦਿੱਤਾ ਵੀ ਇੰਡੀਅਨ ਲੋਕ ਸਾਡੇ ਦੇਸ਼ ਦੇ ਵਿੱਚੋਂ ਆਉਣੇ ਨਹੀਂ ਚਾਹੀਦੇ। ਹਾਲਾਂਕਿ ਅਸੀਂ ਸੋਲਜਰ ਦਿੱਤੇ ਹੋਏ ਉਹਨਾਂ ਨੂੰ, ਉਹਨਾਂ ਦੀ ਸੇਫਟੀ ਵਾਸਤੇ, ਉਹ ਵੀ ਕਹਿ ਰਹੇ ਵੀ ਇੰਡੀਅਨ ਸੋਲਜਰ ਸਾਡੇ ਦੇਸ਼ ਦੇ ਵਿੱਚੋਂ ਭੱਜ ਜਾਣ। ਮਾਲਦੀਵ ਨੂੰ ਅਸੀਂ ਕਰੋਨਾ ਵੇਲੇ ਬਹੁਤ ਸਾਰੀ ਵੈਕਸੀਨ ਫ੍ਰੀ ਦੇ ਵਿੱਚ ਦਿੱਤੀ ਹੈ, ਫਿਰ ਵੀ ਉਹ ਕਹੀ ਜਾਂਦੇ ਵੀ ਇੰਡੀਅਨ ਲੋਕ ਸਾਡੇ ਦੇਸ਼ ਦੇ ਵਿੱਚੋਂ ਨਿਕਲ ਜਾਣ। ਇਸ ਤੋਂ ਵੱਡੀ ਸ਼ਰਮਿੰਦਗੀ ਆਪਣੇ ਵਾਸਤੇ ਕੀ ਹੋ ਸਕਦੀ ਹੈ? ਆਪਣੇ ਵੱਡੇ ਵੱਡੇ ਐਕਟਰ ਜਾ ਕੇ ਮਾਲਦੀਵ ਦੇ ਵਿੱਚ ਨਹਾਉਂਦੇ ਨੇ, ਉੱਥੋਂ ਦੀ ਜਗ੍ਹਾ ਨੂੰ ਪ੍ਰਮੋਟ ਕਰਦੇ ਨੇ। ਆਪਣੇ ਇੰਡੀਆ 'ਚ ਬਹੁਤ ਸਾਰੀਆਂ ਜਗ੍ਹਾ ਨੇ, ਉਹਨਾਂ ਨੂੰ ਪ੍ਰਮੋਟ ਨਹੀਂ ਕਰ ਸਕਦੇ? ਆਪਣੇ ਲਕਸ਼ਦੀਪ ਮਾਲਦੀਵ ਨਾਲੋਂ ਵੀ ਬਹੁਤ ਸੋਹਣਾ, ਉਹਨੂੰ ਨਹੀਂ ਪ੍ਰਮੋਟ ਕਰ ਸਕਦੇ? ਪਰ ਇਹ ਲੋਕਾਂ ਨੂੰ ਇਹ ਹੁੰਦਾ ਵੀ ਅਸੀਂ ਬਾਹਰ ਚੱਲੇ, ਫੋਰਨ ਚੱਲੇ ਹਾਂ, ਹਨਾ। ਫੁਕਰੀ ਮਾਰਨ ਦੇ ਚੱਕਰ 'ਚ ਹੀ ਇਹ ਇੰਡੀਆ ਦੀ ਜਖਣਾ ਪੱਟੀ ਜਾ ਰਹੇ। ਇੱਕ ਇਨਸੀਡੈਂਸ ਦੱਸਦਾ, ਇੱਕ ਰਾਜ ਨਾਂ ਦਾ ਵਲੌਗਰ ਆ ਜੋ ਕਿ ਕੋਰੀਆ ਦੇ ਵਿੱਚ ਰਹਿ ਰਿਹਾ ਪਿਛਲੇ 9 ਸਾਲਾਂ ਤੋਂ। ਵਲੌਗਿੰਗ ਕਰਦੇ ਦਿੱਲੀ ਤੋਂ ਉਹਦੇ ਕੁਝ ਯਾਰ ਦੋਸਤ ਉਹਦੇ ਕੋਲੇ ਗਏ ਚਲੇ, ਉਹ ਕਹਿੰਦੇ ਵੀ ਅਸੀਂ ਦੱਖਣੀ ਕੋਰੀਆ ਘੁੰਮਣਾ, ਤੇ ਉਹ ਇੱਕ ਕਲੱਬ ਦੇ ਵਿੱਚ ਐਂਟਰ ਹੋਣ ਲੱਗੇ ਤਾਂ ਉੱਥੋਂ ਦੇ ਗਾਰਡ ਨੇ ਰੋਕ ਲਿਆ। ਉਹਨੇ ਆਖਿਆ, ਭਰਾਵਾ, ਅੰਦਰ ਨਾ ਵੜੀਂ, ਇੱਥੇ ਅਸੀਂ ਭਾਰਤੀਆਂ ਨੂੰ ਐਂਟਰੀ ਨਹੀਂ ਦਿੰਦੇ। ਤੁਸੀਂ
그러고는 입장할 수 있어요. 근데
It's a rule. It's a racism.
야, 예, 무슨 말인지 아는데 경찰 부르셔도 되는데 입장은 안 돼요.
ਐਂ ਕਰੋ, ਕਿਸੇ ਹੋਰ ਜਗ੍ਹਾ ਤੇ ਜਾ ਵੜੋ। ਫਿਰ ਉਹ ਕਿਸੇ ਹੋਰ ਜਗ੍ਹਾ ਤੇ ਜਾਂਦੇ ਆ। ਉੱਥੋਂ ਦਾ ਜਿਹੜਾ ਸਿਕਿਉਰਿਟੀ ਗਾਰਡ ਸੀ, ਉਹ ਕਹਿੰਦਾ, ਜਾ ਯਾਰ, ਕੰਮ ਕਰ, ਇੱਥੇ ਨਾ ਵੜ, ਅਸੀਂ ਨਹੀਂ ਵਾੜਨਾਗਾ, ਭੁੱਖੇ ਭਾਰਤੀ ਆ ਜਾਂਦੇ ਸਾਡੇ ਕੋਲੇ। ਫਿਰ ਉਹ ਅੱਕ ਕੇ ਤੀਜੀ ਜਗ੍ਹਾ ਤੇ ਜਾਂਦਾ ਤੇ ਉੱਥੇ ਤਾਂ ਹੱਦ ਹੀ ਹੋ ਜਾਂਦੀ ਹੈ। ਉੱਥੇ ਤਾਂ ਉਹਨਾਂ ਨੇ ਬਹੁਤ ਵੱਡਾ ਬੋਰਡ ਲਾ ਰੱਖਿਆ ਵੀ ਇੱਥੇ ਇੰਡੀਆ ਅਤੇ ਪਾਕਿਸਤਾਨ ਦੇ ਲੋਕ ਅਲਾਊਡ ਹੀ ਨਹੀਂ ਹਨ। ਜੇਕਰ ਤੁਸੀਂ ਇੰਡੀਅਨ ਹੋ ਤਾਂ ਪਾਕਿਸਤਾਨੀ ਹੋ, ਹਿੰਦੂ ਹੋ ਜਾਂ ਮੁਸਲਮਾਨ ਹੋ, ਤਾਂ ਤੁਸੀਂ ਸਾਡੇ ਕਲੱਬ ਦੇ ਵਿੱਚ ਐਂਟਰੀ ਨਹੀਂ ਪਾ ਸਕਦੇ। ਪਤਾ ਨਹੀਂ ਕਿਹੜੀ ਨਫ਼ਰਤ ਉਹਨਾਂ ਦੇ ਢਿੱਡ 'ਚ ਵਾੜਤੀ, ਜਿਹੜਾ ਕਿ ਉਹ ਆਪਣੇ ਪ੍ਰਤੀ ਇੰਨੇ ਗੁੱਸੇਖੋਰ ਹੋ ਗਏ, ਇੰਨੇ ਹੇਟ ਨਾਲ ਵੇਂਹਦੇ, ਜਿਵੇਂ ਕਿ ਇੰਗਲਿਸ਼ 'ਚ ਕਹਿ ਦਿੰਦੇ ਨਾ, ਸੋ ਕਾਲਡ ਅਨਟੱਚੇਬਲ, ਇਦਾਂ ਦੇਖਦੇ ਆਪਾਂ ਨੂੰ ਉਹ। ਇਹਦੇ ਉੱਤੇ ਤੁਸੀਂ ਯਾਰ ਫਿਰ ਵੀ ਤੁਸੀਂ ਯਾਰ ਭੱਜ ਕੇ ਚੱਲ ਬਾਹਰ ਚੱਲਦੇ ਆ, ਚੱਲ ਜਰਮਨੀ ਨੂੰ ਚੱਲਦੇ ਆ, ਚੱਲ ਕੋਰੀਆ ਨੂੰ ਚੱਲਦੇ ਆ, ਚੱਲ ਮਾਲਦੀਵ ਨੂੰ ਚੱਲਦੇ। ਤੇ ਦੋਸਤੋ, ਇਸ ਦੇ ਪਿੱਛੇ ਇੱਕ ਰੀਜ਼ਨ ਆ, ਦੱਖਣੀ ਕੋਰੀਆ ਦੇ ਵਿੱਚ ਬਿਊਟੀ ਨੂੰ ਜ਼ਿਆਦਾ ਵੈਲਿਊ ਦਿੱਤੀ ਜਾ ਰਹੀ ਹੈ। ਜੇਕਰ ਤੁਸੀਂ ਸੋਹਣੇ ਸੁਨੱਖੇ ਹੋ, ਖਾਸ ਕਰਕੇ ਕੋਰੀਅਨ ਵਾਸਤੇ ਵੀ, ਇਹ ਨਹੀਂ ਇਕੱਲੇ ਆਪਣੇ ਵਾਸਤੇ ਆ, ਕੋਰੀਅਨ ਵਾਸਤੇ ਵੀ ਇਹ ਰੂਲ ਆ। ਉੱਥੇ ਜੇਕਰ ਤੁਸੀਂ ਜੌਬ ਕਰਨੀ ਹੈ ਨਾ, ਤੁਸੀਂ ਬਹੁਤ ਖੂਬਸੂਰਤ ਹੋਣੇ ਚਾਹੀਦੇ ਹੋ, ਤੁਸੀਂ ਗੋਰੇ ਹੋਣੇ ਚਾਹੀਦੇ ਹੋ, ਤੁਹਾਡੀ ਚਮੜੀ ਚਿੱਟੀ ਹੋਣੀ ਚਾਹੀਦੀ ਹੋ। ਜੇਕਰ ਲੇਡੀਜ਼ ਆ, ਉਸ ਦੇ ਵਾਸਤੇ ਉਹਦੀ ਛਾਤੀ ਵੱਡੀ ਹੋਣੀ ਚਾਹੀਦੀ ਆ, ਉਸ ਦੀ ਨੋਜ਼ ਵੱਡੀ ਹੋਣੀ ਚਾਹੀਦੀ, ਅੱਖਾਂ ਪ੍ਰੀਟੀ ਹੋਣੀਆਂ ਚਾਹੀਦੀਆਂ, ਤਾਂ ਕਰਕੇ ਉਹਨੂੰ ਜੌਬ ਮਿਲਦੀ ਆ। ਉਸ ਦੇ ਵਿੱਚ ਜੇਕਰ ਇਹ ਤਿੰਨ ਗੁਣ ਨਹੀਂ ਹਨ ਤਾਂ ਉਸ ਦੇ ਵਾਸਤੇ ਸਰਕਾਰ ਰੈਕਮੈਂਡ ਕਰਦੀ ਹੈ ਵੀ ਤੁਸੀਂ ਆਪਦੀ ਪਲਾਸਟਿਕ ਸਰਜਰੀ ਕਰਵਾਓ, ਸੋਹਣੇ ਬਣ ਕੇ ਆਓ, ਫਿਰ ਅਸੀਂ ਤੁਹਾਨੂੰ ਜੌਬ ਦੇਵਾਂਗੇ, ਜੇਕਰ ਤੁਸੀਂ ਕੋਈ ਹਾਈ ਲੈਵਲ ਦੀ ਜੌਬ ਕਰਨੀ। ਜਿਹੜੇ ਇਸ ਵਕਤ ਦੱਖਣੀ ਕੋਰੀਆ 'ਚ ਇੰਡੀਅਨ ਰਹਿ ਰਹੇ ਹਨ ਨਾ, ਉਹਨਾਂ ਨੂੰ ਇਸ ਬੇਸ ਤੇ ਰੱਖਿਆ ਗਿਆ ਕਿਉਂਕਿ ਉਹਨਾਂ ਦੇ ਖੇਤਾਂ ਦੇ ਵਿੱਚ ਲੇਬਰ ਦੀ ਸ਼ਾਰਟੇਜ ਆ। ਉਹਨਾਂ ਨੇ ਇਹ ਗੱਲ ਕਹੀ ਹੋਈ ਹੈ ਇੰਡੀਅਨਸ ਨੂੰ, ਜੇਕਰ ਤੁਸੀਂ ਸਾਡੇ ਦੇਸ਼ ਦੇ ਵਿੱਚ ਰਹਿਣਾ ਤੇ ਤੁਸੀਂ ਕੋਈ ਹਾਈ ਲੈਵਲ ਦੀ ਜੌਬ ਨਹੀਂ ਕਰ ਸਕਦੇ, ਜੋ ਅਸੀਂ ਜੌਬ ਕਵਾਂਗੇ, ਰੈਕਮੈਂਡ ਕਰਾਂਗੇ, ਉਹ ਕਰਨੀ ਹੈ, ਕਿਉਂਕਿ ਉੱਧਰ ਦੇ ਲੋਕ ਬਹੁਤ ਪੜ੍ਹੇ ਲਿਖੇ ਨੇ। ਉਹ ਪਤਾ ਕਿਉਂ ਇੰਡੀਅਨ ਨੂੰ ਰੱਖਦੇ ਨੇ? ਇੰਡੀਅਨ ਨੂੰ ਇਸ ਕਰਕੇ ਰੱਖਦੇ ਨੇ, ਇੱਕ ਤਾਂ ਉਹਨਾਂ ਦੀ ਬੇਇੱਜ਼ਤੀ ਕਰਨ ਵਾਸਤੇ ਰੱਖਦੇ ਨੇ, ਕਿਉਂਕਿ ਉਹਨਾਂ ਨੂੰ ਕੰਮ ਇੱਕ ਤਾਂ ਖੇਤੀ ਦਾ ਦਿੱਤਾ ਜਾਂਦਾ, ਇੱਕ ਉਹਨਾਂ ਨੂੰ ਕੰਮ ਘਰ ਦੇ ਵਿੱਚ ਸਾਫ਼ ਸਫਾਈ ਦਾ ਦਿੱਤਾ ਜਾਂਦਾ, ਇੱਕ ਉਹਨਾਂ ਨੂੰ ਕੰਮ ਮੱਛੀ ਤੇ ਮੀਟ ਮਾਰਟ ਪੈਕਿੰਗ ਦਾ ਕੰਮ ਦਿੱਤਾ ਜਾਂਦਾ। ਇਹ ਤਿੰਨ ਕੰਮ ਉੱਥੇ ਕਾਮਨ ਨੇ ਜਿਹੜੇ ਕਿ ਸਿਰਫ ਇੰਡੀਅਨ ਨੂੰ ਜਾਂ ਪਾਕਿਸਤਾਨੀਆਂ ਨੂੰ ਦਿੱਤੇ ਜਾ ਰਹੇ ਨੇ।
ਤੇ ਦੋਸਤੋ, ਆਹ ਮੰਜ਼ਰ ਆਪਣੇ ਦੇਸ਼ ਦਾ ਹੀ ਹੈ। ਇਹ ਮੰਜ਼ਰ ਹੈਗਾ ਆਂਧਰਾ ਪ੍ਰਦੇਸ਼ ਕੋਲੇ ਅਨੰਤਪੁਰ ਵਿੱਚ ਕੀਆ ਮੋਟਰ ਦੇ ਨਾਲ 15 ਰੈਸਟੋਰੈਂਟ ਨੇ ਦੱਖਣੀ ਕੋਰੀਆ ਦੇ, ਜਿੱਥੇ ਕਿ ਉਹਨਾਂ ਵੱਲੋਂ ਇੰਡੀਅਨਸ ਨੂੰ ਅਲਾਊਡ ਨਹੀਂ, ਆਪਣੇ ਦੇਸ਼ ਵਿੱਚ ਹੋ ਕੇ ਇੰਡੀਅਨਸ ਅਲਾਊਡ ਨਹੀਂ ਗੇ।
ਤੇ ਉਹਨਾਂ ਨੇ ਸਟਾਫ ਵੀ ਨੇਪਾਲ ਵਾਲਾ ਰੱਖਿਆ ਹੋਇਆ ਹੈ, ਕੋਈ ਇੰਡੀਅਨ ਨੂੰ ਕੰਮ ਤੇ ਵੀ ਨਹੀਂ ਰੱਖਿਆ। ਦੇਖ ਲਓ ਤੁਸੀਂ, ਇੰਨਾ ਹੇਟ ਕਰਦੇ ਆਪਾਂ ਨੂੰ ਦੱਖਣੀ ਕੋਰੀਆ ਵਾਲੇ। ਆਪਣੇ ਇੰਡੀਆ ਦੇ ਵਿੱਚ ਰਹਿ ਕੇ ਇੰਡੀਅਨ ਅਲਾਉਡ ਨਹੀਂ ਉਹਨਾਂ ਦੇ ਰੈਸਟੋਰੈਂਟ ਦੇ ਵਿੱਚ। ਆਹ ਦੇਖ ਲਓ ਤੁਸੀਂ, ਸਟਾਫ ਵੀ ਉਹਨਾਂ ਨੇ ਨੇਪਾਲੀ ਰੱਖਿਆ ਹੋਇਆ। ਇਹਦੇ ਉੱਤੇ ਆਪਣੇ ਵਾਸਤੇ ਏਡੀ ਵੱਡੀ ਹੇਟ ਕੀ ਹੋ ਸਕਦੀ ਹੈ, ਬੇਸ਼ਰਮੀ ਕੀ ਹੋ ਸਕਦੀ ਹੈ?
ਜਦੋਂ ਆਪਣੀ ਸੈਲਫ ਰਿਸਪੈਕਟ ਤੇ ਆ ਗਈ, ਸੈਲਫ ਰਿਸਪੈਕਟ ਤੋਂ ਵੱਡੀ ਕੋਈ ਚੀਜ਼ ਨਹੀਂ ਦੋਸਤੋ। ਦੋਸਤੋ, ਉੱਥੋਂ ਦੇ ਬੱਚੇ ਵੀ ਆਪਾਂ ਨੂੰ ਹੇਟ ਕਰਦੇ ਨੇ। ਉੱਥੋਂ ਦੇ ਛੋਟੇ ਬੱਚਿਆਂ ਦਾ ਕਹਿਣਾ, "We hated Indian people because they are muddy." ਹੁਣ ਮਡੀ ਦਾ ਮਤਲਬ ਪਤਾ ਕੀ ਆ? ਮਡੀ ਦਾ ਮਤਲਬ ਹੈਗਾ ਚਿੱਕੜ। ਤੁਸੀਂ ਕਿੱਚੜ, ਚਿੱਕੜ, ਗੋਹਾ, ਗੋਹਾ ਮੰਨਿਆ ਜਾਂਦਾ ਤੁਹਾਨੂੰ, ਕਿਉਂਕਿ ਦੋਸਤੋ ਉੱਥੇ ਚਮੜੀ ਨੂੰ ਜ਼ਿਆਦਾ ਫੇਵਰ ਦਿੱਤਾ ਜਾਂਦਾ, ਰੰਗ ਗੋਰਾ ਹੋਣਾ ਚਾਹੀਦਾ। ਜੇਕਰ ਤੁਹਾਡਾ ਰੰਗ ਗੋਰਾ, ਕਿਉਂਕਿ ਇੰਡੀਅਨਸ ਲੋਕ ਜ਼ਿਆਦਾਤਰ ਥੋੜ੍ਹੇ ਜਿਹੇ ਬਰਾਊਨ ਕਲਰ 'ਚ ਆ ਜਾਂਦੇ, ਲਾ ਲਓ ਕੁਛ ਬਾਹਲੇ ਕਾਲੇ ਵੀ ਆ, ਕੁਛ ਮੇਰੇ ਵਰਗੇ ਬਰਾਊਨੀ ਜਿਹੇ ਆ। ਮੈਂ ਤਾਂ ਹਜੇ ਖੈਰ ਬਰਾਊਨੀ ਵੀ ਨਹੀਂ, ਬਰਾਊਨੀ ਤੋਂ ਵੀ ਥੋੜ੍ਹਾ ਜਿਹਾ ਵੱਧ ਕੇ ਆ। ਇਸ ਕਰਕੇ ਆਪਣੇ ਲੋਕਾਂ ਦੀ ਚਮੜੀ ਨੂੰ ਨਹੀਂ ਪਸੰਦ ਕੀਤਾ ਜਾਂਦਾ। ਕੁਝ ਹੱਦ ਤੱਕ 1.5% ਸਿੱਖਾਂ ਨੂੰ ਉੱਥੇ ਥੋੜ੍ਹੀ ਜਿਹੀ ਆਜ਼ਾਦੀ ਹੈਗੀ ਆ, ਉਹਨਾਂ ਨੂੰ ਥੋੜ੍ਹਾ ਜਿਹਾ ਪਸੰਦ ਕੀਤਾ ਜਾਂਦਾ। ਪਰ ਬਾਕੀ ਜਿਵੇਂ ਹਿੰਦੂ ਮੁਸਲਮ ਹੋ ਗਏ, ਉਹਨਾਂ ਨਾਲ ਜਿਹੜਾ ਹਾਲ ਬਹੁਤ ਬੱਤਰ ਹੀ ਕੀਤਾ ਜਾਂਦਾ। ਹਰ 10 ਤੋਂ 7 ਬੰਦਿਆਂ ਨਾਲ ਤਾਂ ਬਹੁਤ ਬੁਰਾ ਹਾਲ ਕੀਤਾ ਜਾਂਦਾ ਜੀ। ਉਹਨਾਂ ਦੀ ਬਿਲਕੁਲ ਰਿਸਪੈਕਟ ਹੈ ਨਹੀਂ। ਜਿਵੇਂ ਪੰਜਾਬੀ ਆ ਨਾ, ਆਪਾਂ ਭਈਆ ਰੱਖ ਲੈਂਦੇ ਆ, ਉਸ ਤੋਂ ਵੀ ਬੱਤਰ ਹਾਲ ਉਹ ਆਪਣੇ ਇੰਡੀਅਨ ਲੋਕਾਂ ਨਾਲ ਕਰਦੇ। ਦੋਸਤੋ, ਹਜੇ ਵੀ ਤੁਸੀਂ ਕਹਿੰਦੇ ਵੀ ਅਸੀਂ ਬਾਹਰ ਜਾਣਾ। ਇਹ ਸਾਰੀਆਂ ਵੀਡੀਓ ਮੈਂ ਤੁਹਾਡੇ ਵਾਸਤੇ ਬਣਾ ਰਿਹਾ। ਜੇਕਰ ਤੁਸੀਂ ਦੇਖੀਆਂ ਨੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਤੁਸੀਂ ਕੋਸ਼ਿਸ਼ ਕਰੋ ਵੀ ਚੰਗੇ ਮੁਲਕ ਜਾਓ, ਜਿੱਥੇ ਤੁਹਾਡੀ ਰਿਸਪੈਕਟ ਹੋਵੇ, ਸੈਲਫ ਰਿਸਪੈਕਟ ਹੋਵੇ, ਹਨਾ, ਇੱਜ਼ਤ ਹੋਵੇ। ਠੀਕ ਹੈ ਕਿ ਨਹੀਂ? ਜੇਕਰ ਤੁਹਾਡਾ ਕੋਈ ਮੁਲਕ ਇੱਜ਼ਤ ਨਹੀਂ ਕਰਦਾ ਤੇ ਉੱਥੇ ਜਾਣ ਦਾ ਕੋਈ ਫਾਇਦਾ ਨਹੀਂ। ਇੰਡੀਆ 'ਚ ਰਹੋ, ਬਹੁਤ ਸਾਰੇ ਕੰਮ ਨੇ ਇੰਡੀਆ 'ਚ। ਜੇਕਰ ਤੁਸੀਂ ਘੁੰਮਣਾ, ਇੰਡੀਆ 'ਚ ਬਹੁਤ ਸਾਰੀਆਂ ਜਗ੍ਹਾ ਨੇ। ਲਕਸ਼ਦੀਪ ਜਾ ਸਕਦੇ ਹੋ, ਜੇਕਰ ਤੁਸੀਂ ਮਾਲਦੀਵ ਜਾਣਾ, ਲਕਸ਼ਦੀਪ ਜਾਓ, ਰਾਜਸਥਾਨ ਜਾਓ, ਬੀਕਾਨੇਰ ਜਾਓ, ਬਹੁਤ ਸਾਰੇ ਇਹੋ ਜਿਹੇ ਆਪਣੇ ਇੰਡੀਆ 'ਚ ਆ ਵੀ ਜਿਹੜੇ ਤੁਸੀਂ ਹਜੇ ਤੱਕ ਨਹੀਂ ਦੇਖੇ ਹੋਵੋਗੇ। ਤੇ ਦੋਸਤੋ, ਜੇਕਰ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ।